ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਹਲਕਾ ਬੱਸੀ ਤੋਂ Punjab ਬਚਾਓ ਯਾਤਰਾ ਆਪਾਂ ਆਰੰਭ ਕਰ ਰਹੇ ਹਾਂ। ਹਾਂਜੀ। ਖਾਲਸਾ ਜੀ, ਇਹ ਪਵਿੱਤਰ ਜਗ੍ਹਾ ਹੈ, Punjab ਆਪਣਾ ਘਰ ਹੈ। ਇੱਥੇ ਦੂਜੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ ਕਾਬਜ ਹੋ ਕੇ Punjab ਨੂੰ ਤਬਾਹ ਕਰ ਦਿੱਤਾ। ਆਪਾਂ ਇਹਨਾਂ ਦੀਆਂ ਗੱਲਾਂ 'ਚ ਆ ਗਏ। ਕਾਂਗਰਸ ਨੇ ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਈ ਤੇ ਫਿਰ ਲੁੱਟ ਆ। ਝਾੜੂ ਵਾਲਿਆਂ ਨੇ ਤਾਂ ਰਿਕਾਰਡ ਹੀ ਕਾਇਮ ਕਰ ਦਿੱਤਾ, ਇੰਨਾ ਬੁਰਾ ਹਾਲ Punjab ਦਾ ਕਰ ਦਿੱਤਾ। ਅੱਜ Punjab ਵਿੱਚ ਘਰ ਘਰ ਨਸ਼ੇ ਘਰ ਘਰ ਪਹੁੰਚਾ ਤੇ ਝਾੜੂ ਵਾਲਿਆਂ ਨੇ, ਲੱਖ ਕਰੋੜ ਤੋਂ ਵੱਧ ਕਰਜ਼ਾ ਚੜਾ ਦਿੱਤਾ ਤੇ ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਆ, ਲੁੱਟ ਖੋਹਾਂ ਹੋ ਰਹੀਆਂ। ਮੈਂ ਬੇਨਤੀ ਕਰਨਾ ਚਾਹਣਾ, ਆਪਾਂ ਤਜਰਬੇ ਕਰਨੇ ਛੱਡ ਦਈਏ। ਆਪਣੀ ਮਾਂ ਪਾਰਟੀ, ਕੌਮ ਦੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਬਣਾਈ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਤੁਹਾਡੀ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਿਸ ਪਾਰਟੀ ਨੇ ਕਿਸਾਨ ਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਮੁਫਤ ਬਿਜਲੀ ਦਿੱਤੀ, ਮੰਡੀਆਂ ਬਣਾਈਆਂ, ਖਾਲੇ ਬਣਾਏ, ਅੰਡਰਗਰਾਉਂਡ ਪਾਈਪਾਂ ਬਣਾਈਆਂ, ਨਹਿਰਾਂ ਕੱਢੀਆਂ, ਡੈਮ ਬਣਾਏ। ਜਿਸ ਪਾਰਟੀ ਨੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ ਦਿੱਤੀ ਹੈ, ਜਿਸ ਪਾਰਟੀ ਨੇ ਸੜਕਾਂ, ਸਕੂਲ, ਹਸਪਤਾਲ, ਏਅਰਪੋਰਟ ਬਣਾਏ। ਅੱਜ Punjab ਵਿੱਚ ਜੋ ਕੁਝ ਵੀ ਤਰੱਕੀ ਹੈ, ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡੀ ਆਪਣੀ ਮਾਂ ਪਾਰਟੀ ਦੀ ਸਰਕਾਰ। ਅੱਜ ਜਿਹੜੀ ਜੰਗ ਹੈ, ਇੱਕ ਪਾਸੇ Punjab ਹੈ, ਇੱਕ ਪਾਸੇ ਖਾਲਸਾ ਪੰਥ ਹੈ, ਇੱਕ ਪਾਸੇ ਤੁਸੀਂ ਸਾਰੇ ਹੋ, ਦੂਜੇ ਪਾਸੇ ਆ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ। ਆ ਦਿੱਲੀ ਦੀ ਨੈਸ਼ਨਲ ਪਾਰਟੀਆਂ ਸਾਰੀਆਂ ਲੱਗੀਆਂ ਤੁਹਾਡੇ ਉੱਤੇ ਕਾਬਜ ਹੋਣ ਤੇ। ਤੁਸੀਂ ਦੇਖ ਹੀ ਲਿਆ, ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣੇ ਲੱਗੇ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਉੱਤੇ ਸਰਕਾਰ ਨੇ ਕਾਬਜ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਤੇ ਵੀ ਕਮੇਟੀ ਤੇ ਕਾਬਜ ਹੋ ਗਏ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕੰਟਰੋਲ ਚ ਕਰ ਲਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਥੋੜੀ ਤੋੜ ਦਿੱਤੀ ਹੈ। ਕੀ ਤੁਸੀਂ ਕਦੋਂ ਜਾਗੋਗੇ, ਕਦੋਂ ਸੋਚੋਗੇ, ਜਦੋਂ ਆਪਣੇ ਉੱਤੇ ਸਾਰੇ ਆਪਣੇ ਆਪ ਤੇ ਉਹਨਾਂ ਨੇ ਕਾਬਜ ਹੋ ਗਏ? ਆ ਤਾਂ ਉਹੀ ਕਰ ਕਰ ਰਹੇ ਜਿਵੇਂ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਆਪਣੇ ਦੇਸ਼ 'ਚ ਆਈ ਤੇ ਦੇਸ਼ ਨੂੰ ਲੁੱਟ ਕੇ ਲੈ ਗਏ। ਆ ਦਿੱਲੀ ਵਾਲਿਆਂ ਤੋਂ ਬਚ ਗਏ। ਆਪਣੀ ਪਾਰਟੀ, ਆਪਣੀ ਫੌਜ, ਆਪਣੀ ਬਜ਼ੁਰਗਾਂ ਦੀ ਜਥੇਬੰਦੀ, Punjab ਦੀ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ, Punjab ਨੂੰ ਜੋੜ ਕੇ ਰੱਖਣ ਵਾਲੀ, Punjab ਵਿੱਚ ਅਮਨ ਸ਼ਾਂਤੀ ਲਿਆਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਹੈ। ਤਕੜੇ ਹੋ ਕੇ ਦਿਖਾ ਦਈਏ ਕਿ ਐਤਕੀਂ ਜੰਗ Punjab ਦੀ ਆ ਦਿੱਲੀ ਵਾਲਿਆਂ ਦੇ ਨਾਲ ਹੈ ਤੇ Punjab ਕੌਮ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਬਾਹਰ, ਜਿਵੇਂ ਇਹਨਾਂ ਨੇ ਬਾਹਰ ਬੈਰੀਅਰ ਲਾਇਆ ਹੈ। ਆਪਣੇ ਕਿਸਾਨ ਜੋ ਦਿੱਲੀ ਜਾ ਰਹੇ ਸੀ, ਇਹਨਾਂ ਨੇ ਪ- ਹਰਿਆਣੇ 'ਚ ਬੈਰੀਅਰ ਲਾਤਾ। ਆਪਾਂ ਹੀ ਬੈਰੀਅਰ ਲਾ ਲਈਏ ਦਿੱਲੀ ਵਾਲੀ ਪਾਰਟੀਆਂ ਨੂੰ, ਆਪਾਂ Punjab 'ਚ ਨਹੀਂ ਵੜਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।